ਹੁਣ ਇਹ ਆ ਕਿ ਤੁਸੀਂ ਉੱਥੇ ਜਾ ਕੇ ਨਾ ਬਹੁਤੀ ਕੰਮ ਦੀ ਖਿੱਚ ਨਾ ਕਰਿਓ, ਠੀਕ ਹੈ ਨਾ? ਜੇ ਕਿਤੇ ਪੈਸਿਆਂ ਦੀ ਥੋੜ੍ਹੀ ਬਹੁਤੀ ਲੋੜ ਵੀ ਹੋਊਗੀ ਨਾ ਤੇ ਮੈਨੂੰ ਦੱਸ ਦਿਓ, ਮੈਂ ਮਗਰ ਭੇਜ ਦਿਆ ਕਰੂੰਗਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੰਮ ਤੇ ਤੁਹਾਨੂੰ ਪਤਾ ਕਰਨਾ ਹੀ ਪੈਣਾ ਵਾ।
ਹੂੰ।
ਕਿੰਨੇ ਕੁ ਮਗਰ ਵੀ ਤੁਸੀਂ ਪੈਸੇ ਭੇਜੋਗੇ।
ਨੂੰ ਇੰਨੀ ਸਮਝ ਨਹੀਂ ਗੀ ਵੀ ਇਹ ਵਿਆਹੇ ਆ ਹੁਣ, ਮੈਂ ਕੁੜਮਾਂ ਦੇ ਘਰ ਆਇਆ ਵਾਂ, ਮੈਂ ਤਰੀਕੇ ਨਾਲ ਗੱਲ ਕਰਾਂ। ਚੱਲ ਮੈਂ ਵੀ ਜੋਤ ਨੂੰ ਉਦਾਂ ਸਮਝਾਉਂਗੀ।
ਜਿੱਦਾਂ ਇੱਥੇ ਤੂੰ ਕਹਿੰਦੀ ਰਹਿੰਦੀ ਆ ਨਾ, ਉਹਨਾਂ ਦੇ ਪੈਸੇ ਖਾ ਲਏ ਆ, ਉਹਨਾਂ ਨਾਲ ਧੋਖਾ ਕਰਨ ਦੇ ਆ, ਠੀਕ ਆ ਨਾ? ਇਹ ਗੱਲ ਉੱਥੇ ਜਾ ਕੇ ਨਾ ਕਰੀ ਉਹਨਾਂ ਨਾਲ।
ਉਹ ਜਿਹੜੀ ਸੱਸ ਵਾ ਇਹਨਾਂ ਦੀ ਜੋਤ ਦੀ, ਉਹ ਗੱਲਾਂ ਬੜੀਆਂ ਕਰਦੀ ਆ, ਠੀਕ ਆ?
ਹਾਂਜੀ।
ਤੇ ਥੋੜਾ ਇਹ ਆ ਵੀ ਜੇ ਕਰੂਗੀ ਨਾ ਕੋਈ ਗੱਲਬਾਤ, ਉਸੇ ਵੇਲੇ ਜਵਾਬ ਦੇ ਦੀ ਤੇ ਜਾਂ ਮੈਨੂੰ ਦੱਸੀ।
ਹਾਂ। ਨਹੀਂ, ਗੱਲਾਂ ਕਰਦੀ? ਕੀ ਕਹਿੰਦੀ?
ਆਹੋ, ਐਵੇਂ ਵਾਧੂ ਦੀਆਂ ਗੱਲਾਂ ਕਰ।
ਉਹ ਮੰਮੀ, ਅਸੀਂ ਵੀ ਉਦਣ ਗਏ ਸੀ ਨਾ, ਤੇ ਐਵੇਂ ਸਵਾਲ ਜਵਾਬ ਪੁੱਛੀ ਜਾਂਦੀ ਆ।
ਹਾਂ।
ਮੈਂ ਤਾਂ ਜੋਤ ਨੂੰ ਸਮਝਾਉਣ ਡਿਆ ਸੀਗਾ, ਮੈਂ ਕਿਹਾ ਵੀ ਉੱਥੇ ਜਾ ਕੇ ਕੰਮ ਦੀ ਬਹੁਤੀ ਖਿੱਚ ਨਾ ਕਰਿਓ।
ਹੂੰ। ਆਹੋ।
ਚੱਲ ਕੋਈ ਨਹੀਂ, ਜੇ ਥੋੜ੍ਹੇ ਬਹੁਤੇ ਪੈਸਿਆਂ ਦੀ ਲੋੜ ਪਊਗੀ ਤੇ ਅਸੀਂ ਇੱਧਰੋਂ ਪਾ ਦਿਆ ਕਰਾਂਗੇ,
ਉਹ ਆਹੋ, ਕੋਈ ਗੱਲ ਨਹੀਂ, ਪਾ ਦਿਆ ਕਰਾਂਗੇ।
ਹਨਾ? ਬਾਕੀ ਕੋਈ ਨਹੀਂ।
ਕੋਈ ਗੱਲ ਨਹੀਂ ਜੋਬਨ, ਤੂੰ ਚੱਲ ਜਾਣਾ ਬਾਅਦ ਚੋਂ ਤੇ ਕੰਮ ਹੀ ਕਰਨਾ ਜਾ ਕੇ।
ਆਹੋ, ਬਣ ਜੂ ਇੱਥੇ ਜੋਬਨ ਦਾ ਕੰਮ। ਜੋਬਨ ਦਾ ਕੰਮ ਮੈਂ ਬਣ ਦਊਂਗਾ ਤੇ ਫੇਰ ਹੀ ਆ ਨਾ, ਪਹਿਲਾਂ ਤੇ ਮੈਂ ਹੀ ਜਾਊਂਗਾ।